ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬਾਠ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਾਈ ਜਗਸੀਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਤੇ ਕਦੋਂ ਸੂਈ ਹੈ, ਕਿੰਨਾ ਕੁ ਪਿਛਲੇ ਸੂਏ ਦਾ ਦੁੱਧ ਸੀ, ਉਹਦੀ ਜਿਹੜੀ ਡਿਟੇਲ ਤਾਂ ਆਪਾਂ ਬਾਈ ਤੋਂ ਲਵਾਂਗੇ। ਬਹੁਤ ਹੀ ਠੰਡੀ ਸੀਲ ਮਿੱਤਰੋ, ਕਿਉਂਕਿ ਬਹੁਤ ਹੀ ਆਰਾਮਦਾਰੀ ਦੇ ਨਾਲ ਤੁਸੀਂ ਦੇਖ ਸਕਦੇ ਵੀਡੀਓ ਬਣਵਾ ਰਹੀ ਹੈ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਫੇਸ ਕੁਆਲਿਟੀ ਤੇ ਸਿੰਗਾਂ ਦੀ ਸ਼ੇਪ ਵੀ ਮਿੱਤਰੋ ਸੋਹਣੀ ਹੈ, ਕੱਦ ਕਾਠ ਵੀ ਠੀਕ ਹੈ, ਕੋਈ ਬਹੁਤਾ ਛੋਟਾ ਨਹੀਂ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਕੋਈ ਤਾਜ਼ੇ ਪਸ਼ੂ ਸੂਏ ਦੀ, ਤੇ ਜ਼ਰੂਰ ਬਾਈ ਦੇ ਨਾਲ ਕਰੋ ਸੰਪਰਕ। ਸੋ ਜੇਕਰ ਕੋਈ ਆਪਣਾ ਭਰਾ ਵੀਡੀਓ ਬਣਵਾਉਣਾ ਚਾਹੁੰਦਾ ਤਾਂ ਆਪਣਾ ਨੰਬਰ ਹੈ ਜੀ 9872482124। ਸੋ ਕੱਲਾ ਕੱਲਾ ਮਿੱਤਰੋ ਥਣਾ, ਥਣਾ ਦਾ ਗੈਪ, ਥਣਾ ਦਾ ਸਾਈਜ਼ ਵੀ ਬਹੁਤ ਸੋਹਣਾ। ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਇਹਦੀ ਲਵਾਂਗੇ ਡਿਟੇਲ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਅੱਜ ਚੰਗੀਆਂ ਗਾਵਾਂ ਦੀਆਂ ਵੀ ਵੀਡੀਓ ਆਉਣਗੀਆਂ। ਤੇ ਜਿਹੜੇ ਵੀ ਵੀਰ ਭਰਾ ਨੂੰ ਚੰਗੀਆਂ ਗਾਵਾਂ ਦੀ ਲੋੜ ਹੋਵੇ HF ਦੀ, ਤਾਂ ਜ਼ਰੂਰ ਅਗਲੀ ਵੀਡੀਓ ਵੀ ਆਪਣੀ ਤੁਸੀਂ ਦੇਖਿਓ। ਸੋ ਅਗਲੀ ਵੀਡੀਓ ਆਪਾਂ ਜਿਹੜੀ ਆ ਵੀਡੀਓ ਬਣਾਉਣ ਜਾ ਰਹੇ ਹਾਂ, ਗੋਨਿਆਣਾ ਤੇ ਭਗਤਾ ਸਾਈਡ ਦੇ ਆਪਾਂ ਏਰੀਏ 'ਚ, ਦੋਨੇ ਏਰੀਏ 'ਚ ਦੋ ਵੀਡੀਓ ਬਣਾਉਣ ਜਾ ਰਹੇ ਹਾਂ। ਕੋਈ ਨਹੀਂ, ਕੋਈ ਨਹੀਂ, ਬੰਦ ਜੀ ਬੰਦ। ਸੋ ਕੱਲ੍ਹ ਵਾਲੇ ਵੀ ਪਸ਼ੂ ਆਪਾਂ ਜਿੰਨੇ ਦਿਖਾਏ ਸੀ ਬਹੁਤ ਹੀ ਚੰਗੇ ਸੀ, ਤੇ ਅੱਜ ਵਾਲੇ ਵੀ ਸਾਰੇ ਪਸ਼ੂ ਜਿੰਨੇ ਦਿਖਾ ਰਹੇ ਹਾਂ ਬਹੁਤ ਵਧੀਆ ਪਸ਼ੂ ਹੋਣਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਬਹੁਤ ਵਧੀਆ ਬਾਈ।
ਆਪਣਾ ਨਾਮ ਹੈਗਾ ਜਗਸੀਰ ਸਿੰਘ ਹਨਾ?
ਹਾਂਜੀ ਹਾਂਜੀ।
ਘਰ ਆਪਣਾ ਹੈਗਾ ਡੇਰਾ ਡੇਰੇ ਕੋਲੇ ਹਨਾ?
ਹਾਂ, ਡੇਰੇ ਕੋਲ। ਹੂੰ ਹੂੰ।
ਆਉਂਦੀ ਖੂਹ ਕੋਲ ਦੀ ਗਲੀ ਆ ਹਨਾ?
ਖੂਹ ਕੋਲ ਦੀ ਗਲੀ।
ਠੀਕ ਹੈ। ਇਹ ਜਿਹੜੀ ਆਪਾਂ ਹੁਣ ਮੱਝ ਦਿਖਾਈ ਆ, ਇਹਦਾ ਸੂਆ ਕਿਹੜਾ ਪਹਿਲਾਂ ਤਾਂ?
ਹਾਂਜੀ ਹਾਂਜੀ। ਤੀਜਾ ਸੂਆ ਜੀ ਇਹਦਾ।
ਤੀਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਕਦੋਂ ਕਦੀ ਸੂਈ ਆ?
ਇਹਨੂੰ ਸੂਈ ਨੂੰ ਤੀਜਾ ਦਿਨ ਆ ਜੀ ਅੱਜ।
ਤੀਜਾ ਦਿਨ।
ਹਾਂਜੀ।
ਤੇ ਪਿਛਲੇ ਸੂਏ ਦਾ ਕਿੰਨਾ ਕੁ ਦੁੱਧ ਸੀ?
ਤੇ 12-13 ਲੀਟਰ ਸੀਗਾ ਜੀ ਪਿਛਲੇ ਸੂਏ।
12-13। ਹੁਣ ਕਿੰਨਾ ਕੁ ਬੌਲਾ ਹੋਊ?
4 ਕੁ ਕਿਲੋ ਹੈਗਾ ਜੀ।
ਇੱਕ ਡੰਗ ਦਾ
ਹਾਂ, ਇੱਕ ਡੰਗ ਦਾ ਜੀ।
8 ਕਿਲੋ ਮੰਨ ਲਾ।
8 ਕਿਲੋ ਜੀ।
ਸਣੇ ਬੱਚੇ ਮਿੱਤਰੋ 8 ਕਿਲੋ ਬੌਲਾ ਹੈਗਾ। ਤੇ ਨਾੜੂਗਾ ਬਿਲਕੁਲ ਕੱਚਾ ਨਾਲ। ਇਹ ਕੱਟਾ ਕੱਟੀ?
ਕੱਟੀ ਹੈ ਜੀ।
ਕੱਟੀ ਆ। ਕੋਈ ਟੀਕੇ ਦਾ ਪਤਾ?
ਟੀਕੇ ਦਾ ਨਹੀਂ ਜੀ ਪਤਾ।
ਓਕੇ, ਕਮੇਰੇ ਲੱਗਿਆ ਵਾ। ਹਾਂ, ਓਕੇ ਜੀ, ਓਕੇ।
ਹਾਂ, ਤੁਸੀਂ ਭਰ ਕੇ ਗਏ ਸੀਗੇ।
ਤੇ ਮੁੱਲ ਫਿਰ ਆਪਾਂ ਕੀ ਕਰਤਾ ਜੀ?
ਮੁੱਲ ਇਹਦਾ ਕਰਿਆ ਜੀ 1.5।
1.5 ਮਾਣ ਤਾਣ।
ਹਾਂਜੀ। ਮਾਣ ਤਾਨ ਕਰ ਦਿਆਂਗੇ ਮੌਕੇ 'ਤੇ, ਕੋਈ ਚੱਕਰ।
ਓਕੇ, ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ ਹੈਗਾ 98776
98776 90623।
90623। 23 ਜੀ।
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਤਾਜ਼ੀ ਸੂਈ ਮੱਝ ਦੀ ਲੋੜ ਹੋਵੇ, 12-13 ਲੀਟਰ ਬਾਈ ਕਹਿੰਦਾ ਵੀ ਦੁੱਧ ਕੱਢਿਆ ਵਾ ਦੂਜੇ ਸੂਏ, ਤੀਜੇ ਸੂਏ ਮਿੱਤਰੋ ਇਹ ਸੂਈ ਹੈ ਤੇ ਪਰਸੋਂ ਸੂਈ ਹੈ, 8 ਕਿਲੋ ਬੋਲਾ ਤਿਆਰ ਆ, ਸਣੇ ਬੱਚੇ।
ਤੇ ਮਗਰ ਮਿੱਤਰੋ ਕੱਟੀ ਆ, ਟੀਕਾ ਆਪਣੇ ਹੀ ਲੱਗਿਆ ਵਾ, ਜ਼ਿਆਦਾਤਰ ਆਪਾਂ ਹਰਿਆਣੇ ਵਾਲੇ ਟੀਕੇ ਵਰਤੇ ਆ। ਸੋ ਜਿਹੜੇ ਵੀ ਵੀਰ ਭਰਾ ਨੂੰ ਫਿਰ ਕਹਿੰਦੇ ਆ ਵੀ ਲੋੜ ਹੈ ਤਾਂ ਜ਼ਰੂਰ ਕਰੋ ਸੰਪਰਕ। ਤੇ ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜੇਕਰ ਕੋਈ Facebook ਤੇ ਵੀਡੀਓ ਦੇਖ ਰਿਹਾ ਤਾਂ ਆਪਣੇ ਪੇਜ ਨੂੰ ਮਿੱਤਰੋ ਫੋਲੋ ਵੀ ਕਰ ਸਕਦਾ। ਸੋ ਸਾਰੇ ਵੀਰਾਂ ਦਾ ਧੰਨਵਾਦ।